ਧਿਆਨ ਲਾਉਣ ਦੀ ਪਰੰਪਰਾ ਤੇ ਯੋਗਾ ਜਿਹੜਾ ਹੈ, ਉਹਨੂੰ ਅਸੀਂ ਇੱਕ ਲੋਕ ਲਹਿਰ ਬਣਾਉਣੀ ਚਾਹੁੰਦੇ ਹਾਂ, ਤਾਂ ਕਿ ਧਿਆਨ ਤੇ ਯੋਗਾ ਦੇ ਨਾਲ ਜੁੜ ਕੇ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਕਰ ਸਕੀਏ।
ਪਿਛਲੇ ਕੁਝ ਦਿਨਾਂ ਤੋਂ ਸਾਡੇ ਪਿੰਡ ਵਿੱਚ ਇਹ ਯੋਗਸ਼ਾਲਾ ਜੋ ਚੱਲ ਰਹੀ ਹੈ, ਇਹ ਬਹੁਤ ਵਧੀਆ ਉਪਰਾਲਾ ਹੈ।
ਪੰਜਾਬ ਸਰਕਾਰ ਦੁਆਰਾ ਚਲਾਈ ਜਾ ਰਹੀ ਸੀਐਮ ਦੀ ਯੋਗਸ਼ਾਲਾ ਲੋਕਾਂ ਨੂੰ ਸਿਹਤਮੰਦ ਜੀਵਨ ਵੱਲ ਪ੍ਰੇਰਿਤ ਕਰ ਰਹੀ ਹੈ। ਇਸ ਯੋਜਨਾ ਤਹਿਤ ਸੂਬੇ ਦੇ ਵੱਖ-ਵੱਖ ਹਿੱਸਿਆਂ 'ਚ ਲੋਕਾਂ ਨੂੰ ਮੁਫਤ ਯੋਗਾ ਸਿਖਲਾਈ ਦਿੱਤੀ ਜਾ ਰਹੀ ਹੈ।
ਮੈਨੂੰ ਕਾਫੀ ਦਿਨਾਂ ਤੋਂ ਮਤਲਬ ਕਿ ਬੈਕ ਪੇਨ ਤੇ ਸਰਵਾਈਕਲ ਦੀ ਪ੍ਰੋਬਲਮ ਸੀ, ਜੋ ਇੱਥੇ ਯੋਗਸ਼ਾਲਾ ਵਿੱਚ ਆ ਕੇ ਕਾਫੀ ਹੱਦ ਤੱਕ 50% ਜੋ ਹੈ ਉਹ ਮੇਰੀ ਠੀਕ ਹੋ ਚੁੱਕੀ ਹੈ। ਪਿਛਲੇ 2 ਮਹੀਨਿਆਂ ਤੋਂ ਇਹ ਯੋਗਸ਼ਾਲਾ ਵਿੱਚ ਆ ਰਹੇ ਹਾਂ ਤੇ ਇਹ ਫ੍ਰੀ ਆਫ ਕੋਸਟ ਹੈ। ਭਗਵੰਤ ਮਾਨ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਹੁਣ ਤੱਕ 5 ਲੱਖ ਤੋਂ ਵੀ ਵੱਧ ਨਾਗਰਿਕ ਇਸ ਪ੍ਰੋਗਰਾਮ ਦਾ ਲਾਭ ਲੈ ਚੁੱਕੇ ਹਨ। ਸੂਬੇ ਦੇ ਵਿੱਚ ਹਰ ਰੋਜ਼ 4755 ਕਲਾਸਾਂ ਲੱਗਦੀਆਂ ਨੇ, ਜਿਨ੍ਹਾਂ 'ਚ 2,15,600 ਤੋਂ ਵੱਧ ਨਾਗਰਿਕ ਮੁਫਤ ਹਿੱਸਾ ਲੈ ਕੇ ਲਾਭ ਪ੍ਰਾਪਤ ਕਰ ਰਹੇ ਹਨ।
ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ ਹੈ, ਜੋ ਕਿ ਅੱਜ ਦੇ ਟਾਈਮ ਵਿੱਚ ਬਹੁਤ ਹੀ ਜ਼ਰੂਰੀ ਹੈ।
ਜਿਵੇਂ ਕਿ ਅੱਜ National Lok Adalat ਸਾਰੇ ਇੰਡੀਆ 'ਚ ਦਾ ਗਠਨ ਕੀਤਾ ਗਿਆ ਤੇ ਇਸੇ ਤਰ੍ਹਾਂ ਪੰਜਾਬ ਹਰਿਆਣਾ ਹਾਈ ਕੋਰਟ ਦੀ ਦਿਸ਼ਾ ਨਿਰਦੇਸ਼ ਅਨੁਸਾਰ ਤੇ District and Session Judge, Chairman cum Legal Service Authority Shri NS Gill ਦੀ ਰਹਿਨੁਮਾਈ ਹੇਠ ਅਸੀਂ ਅੱਜ ਲੋਕ ਅਦਾਲਤ ਦਾ ਗਠਨ ਕੀਤਾ ਹੈ, ਜਿਸ ਵਿੱਚ ਅਸੀਂ ਅਪਰੋਕਸੀਮੇਟਲੀ 23 ਬੈਂਚ Jalandhar ਵਿੱਚ, ਦੋ ਬੈਂਚ ਨਕੋਦਰ ਸਬ ਡਿਵੀਜ਼ਨ ਤੇ ਦੋ ਬੈਂਚ ਫਿਲੌਰ ਸਬ ਡਿਵੀਜ਼ਨ ਵਿੱਚ ਲਗਾਏ ਨੇ।
ਟੋਟਲ ਕਿੰਨੇ ਕੇਸ ਦਾ ਹੱਲ ਦਾ?
ਅਸੀਂ ਅਪਰੋਕਸੀਮੇਟਲੀ 70 ਕੁ ਹਜ਼ਾਰ ਕੇਸ ਟੇਕ ਅਪ ਕੀਤੇ ਆ ਤੇ ਸਾਨੂੰ ਉਮੀਦ ਆ 50,000 ਦੇ ਕਰੀਬ ਕੇਸਾਂ ਦਾ ਅਸੀਂ ਨਿਪਟਾਰਾ ਕਰ ਦਾਂਗੇ।
ਸਭ ਤੋਂ ਜ਼ਿਆਦਾ ਕਿਹੜੇ ਕੇਸ ਤੁਹਾਡੇ ਕੋਲ ਸਾਹਮਣੇ ਆਏ?
ਸਭ ਤੋਂ ਜ਼ਿਆਦਾ ਐਜ਼ it is ਤੇ ਕੋਈ ਫਿਗਰ ਮੇਰੇ ਕੋਲ ਹਜੇ ਨਹੀਂ ਆਈ, ਲੇਕਿਨ ਇਹਦੇ ਵਿੱਚ ਵੱਖਰੇ ਵੱਖਰੇ ਕਿਸਮ ਦੇ, ਜਿੰਜ criminal cases, compoundable cases, recovery suit ਦੇ ਕੇਸਿਸ, ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਕੇਸਿਸ, ਰੈਵਨਿਊ ਕੇਸਿਸ, ਟ੍ਰੈਫਿਕ ਦੇ ਚਲਾਨ ਦੇ ਕੇਸਿਸ ਤੇ ਹੋਰ ਵੀ ਜਿਹੜੇ ਦੀਵਾਨੀ ਜਿਹੜੇ ਕੇਸਿਸ ਨੇ, ਸਭ ਨਾਲੋਂ ਇੰਪੋਰਟੈਂਟ ਕੇਸਿਸ ਨੇ ਮੈਟਰੀਮੋਨੀਅਲ ਕੇਸਿਸ, ਉਹ ਡੋਮੈਸਟਿਕ ਵਾਇਲੈਂਸ ਦੇ ਕੇਸਿਸ, ਉਹ ਸਾਰੇ ਅਸੀਂ ਅੱਜ ਟੇਕ ਅਪ ਕੀਤੇ ਨੇ।
ਸਰ, ਅਕਸਰ ਤੁਸੀਂ ਵੀ ਰਾਉਂਡ ਲਗਾ ਕੇ ਆਏ ਹੋ, ਕੇਸ ਜਿਹੜੇ ਮੀਆਂ ਬੀਬੀ ਸਭ ਤੋਂ ਜ਼ਿਆਦਾ, ਇਸ ਦੇ ਉੱਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿੱਦਾਂ ਬੱਚਿਆਂ ਦੇ ਮੇਨ ਪਾਰਟ ਜਿਹੜਾ ਬੱਚੇ?
ਤਾਂ ਮੇਨ ਬੱਚੇ ਦਾ ਪੈਂਦਾ ਮਾਮਲਾ ਦਾ।
ਦੇਖੋ, ਇਹ ਤੇ ਸਭ ਨਾਲੋਂ ਪਹਿਲਾਂ ਮੈਰਿਜ ਇੰਸਟੀਟਿਊਸ਼ਨ ਦਾ ਪਰਪਸ ਹੀ ਇਹੀ ਆ, to co-existence of two soul, ਦੋ ਬੰਦਿਆਂ ਦਾ ਆਪਸ ਵਿੱਚ ਮਿਲ ਕੇ ਰਹਿਣਾ। ਤੇ ਜੇ ਕਿਸੇ ਦੇ ਘਰ 'ਚ ਕੋਈ ਝਗੜਾ ਤਰੇ ਤੇ ਉਹ ਅਦਾਲਤ 'ਚ ਆਉਂਦਾ ਨਾ, ਤੇ ਉਹਨੂੰ ਅਸੀਂ ਕੋਸ਼ਿਸ਼ ਕਰੀਦੀ ਹੈ ਮੈਡੀਏਸ਼ਨ ਦੇ ਰਾਹੀਂ ਜਾਂ ਜੱਜ ਸਾਹਿਬਾਨ ਟਾਈਮ ਟੂ ਟਾਈਮ ਆਪਣੀ ਪ੍ਰੀ ਲੋਕ ਅਦਾਲਤ ਜਾਂ ਲੋਕ ਅਦਾਲਤ ਵਿੱਚ ਉਹਨਾਂ ਨੂੰ ਸਮਝਾਉਂਦੇ ਨੇ ਵੀ ਭਾਈ, ਜਿਹੜਾ ਸਭ ਨਾਲੋਂ ਇੰਪੋਰਟੈਂਟ ਆਸਪੈਕਟ ਆ, ਉਹ ਤੁਹਾਡੀ ਲਾਈਫ ਦਾ ਇੰਪੋਰਟੈਂਟ ਟਾਈਮ ਤੇ ਤੁਹਾਡੇ ਬੱਚਿਆਂ ਦੀ ਜਿਹੜਾ ਟਾਈਮ ਆ, ਉਹ ਬਹੁਤ ਇੰਪੋਰਟੈਂਟ ਆ। ਤੇ ਉਹਨਾਂ ਨੂੰ ਇਹ ਦੱਸਿਆ ਜਾਂਦਾ ਵੀ ਕੇਸ ਕਰਨਾ ਤੇ ਬਹੁਤ ਸੌਖਾ, ਲੇਕਿਨ ਉਹਦਾ ਹੱਲ ਕੀ ਹੋਣਾ, ਮੈਟਰੀਮੋਨੀਅਲ ਕੇਸਿਸ 'ਚ ਅਦਾਲਤਾਂ ਕੋਲ ਵੀ ਕੋਈ ਹੱਲ ਨਹੀਂ ਆ, ਅੰਟਿਲ ਅਨਲੈਸ ਜੇ ਉਹ ਮੀਆਂ ਬੀਬੀ ਜਾਂ ਉਹਨਾਂ ਨੂੰ ਆਪਣੇ ਆਪ ਨੂੰ ਸੁਧਾਰ ਕੇ ਜਾਂ ਨਵੀਂ ਜ਼ਿੰਦਗੀ ਜੀਣ ਦਾ ਕੁਛ ਰਾਹ ਨਹੀਂ ਕੱਢਦੇ।
ਸਰ, ਅਕਸਰ ਦੇਖਿਆ ਜਾਂਦਾ ਸਭ ਤੋਂ ਜ਼ਿਆਦਾ ਫਰੋਡ ਦੇ ਕੇਸ ਆ ਰਹੇ ਨੇ, ਤਾਂ ਬੈਂਕ ਦੇ ਕੋਈ ਏਜੰਟ ਜਿਹੜੇ ਬਣ ਕੇ ਬੈਂਕ ਲੋਕਾਂ ਦੇ ਨਾਲ ਧੋਖਾ ਕਰ ਲੈਂਦੇ, ਇਸ ਦੇ ਉੱਤੇ ਕਿੰਨੇ ਕੇਸ ਤੁਹਾਡੇ ਸਾਹਮਣੇ?
ਨਹੀਂ, ਐਸੇ ਤਰ੍ਹਾਂ ਦੇ ਕੋਈ ਨਹੀਂ ਹੈਗੇ, ਉਹਦੇ 'ਚ ਕੋਈ ਨੰਬਰ ਨਹੀਂ ਹੁੰਦੇ, ਲੇਕਿਨ ਬੈਂਕਾਂ ਦੇ ਕੇਸਿਸ ਸਾਡੇ ਕੋਲ ਰਿਕਵਰੀ ਕੇਸਿਸ ਨੇ, ਫਰਾਡ ਦੇ ਕੇਸਿਸ ਨੇ, ਉਹ ਜਿਉਂ-ਜਿਉਂ ਪਤਾ ਲੱਗੀ ਜਾਂਦਾ ਜਾਂ ਜੇ ਪਾਰਟੀਜ਼ ਆਪਸ 'ਚ ਮਿਊਚੁਅਲ ਕੰਸੈਂਟ ਦੇ ਨਾਲ ਰਾਜ਼ੀਨਾਮਾ ਕਰਨ ਨੂੰ ਤਿਆਰ ਹੁੰਦੇ ਆ, ਬੈਂਕ ਮੈਨੇਜਰ ਆਉਂਦੇ ਨੇ, ਜੀਐਮ ਸਾਹਿਬ ਆਉਂਦੇ ਨੇ, ਉਹਨਾਂ ਨੂੰ ਰਿਕੁਐਸਟ ਕਰੀਦੀ ਹੈ ਕੋਰਟ ਵੱਲੋਂ ਵੀ, ਵੀ ਵੱਧ ਤੋਂ ਵੱਧ ਇੰਟਰਸਟ ਵੇਵ ਕਰਕੇ ਤੇ ਲੋਕਾਂ ਨੂੰ ਮੈਕਸੀਮਮ ਫਾਇਦਾ ਦੇ ਕੇ, ਕਿਉਂਕਿ ਬਹੁਤੇ ਤੇ ਗਰੀਬ ਆਉਂਦੇ ਨੇ ਜਿਨ੍ਹਾਂ ਨੇ ਪਰਸਨਲ ਲੋਨ ਜਾਂ ਬਿਜ਼ਨਸ ਲੋਨ ਲਏ ਨੇ, ਤੇ ਬੈਂਕ ਨੂੰ ਵੀ ਕੋਸ਼ਿਸ਼ ਕਰੀਦੀ ਆ ਮੋਲਡ ਕਰਕੇ ਉਹਨਾਂ ਨੂੰ ਕਹੀਦਾ ਰੇਟ ਆਫ ਇੰਟਰਸਟ ਜੇ ਪ੍ਰਿੰਸੀਪਲ ਚੋਂ ਵੀ ਜੇ ਕੁਝ ਘਟਾ ਸਕਦੇ ਹੋ ਤੇ ਉਹ ਘਟਾ ਕੇ ਤੇ ਉਹਦਾ ਸਮਾਧਾਨ ਕੀਤਾ ਜਾਂਦਾ।
ਅਕਸਰ ਦੇਖਿਆ ਜਾਂਦਾ ਏਜੰਟ ਜਿਹੜੇ ਲੋਨ ਕਰਵਾਉਂਦੇ ਨੇ, ਏਜੰਟ ਤਾਂ ਆਪਣੀ ਕਮਿਸ਼ਨ ਲੈ ਲੈਂਦੇ ਨੇ, ਉਸ ਤੋਂ ਬਾਅਦ ਜਿਹੜਾ ਕਿ ਬੈਂਕ ਦੇ ਵਿੱਚ ਕੇਸ ਹੁੰਦਾ, ਉਹ ਕੋਰਟ ਕੇਸ ਹੁੰਦਾ, ਉਹਨਾਂ ਨੂੰ ਉਹ ਕਿੱਦਾਂ ਹੱਲ ਕਰਦੇ ਨੇ?
ਦੇਖੋ, ਕੋਰਟ 'ਚ ਏਜੰਟ ਦਾ ਤੇ ਕੋਈ ਐਜ਼ it is picture 'ਚ ਨਹੀਂ ਹੁੰਦਾ। ਬੰਦਾ ਤੇ ਉਹੀ ਆ ਨਾ ਜਿਹੜਾ ਆਪਣਾ ਲੋਨ ਲੈ ਲੈਂਦਾ, ਉਹ ਹੀ ਲਾਇਬਲ ਆ। ਤੇ ਇਸ ਕਰਕੇ ਲੋਕਾਂ ਨੂੰ ਵੀ ਚਾਹੀਦਾ ਵਾ ਵੀ ਸਿੱਧਾ ਬੈਂਕ ਦੇ ਨਾਲ ਡੀਲ ਕਰਨ, ਬਜਾਏ ਕਿ ਉਹ ਕਿਸੇ ਏਜੰਟ ਦੇ ਨਾਲ ਜਾਂ ਦੋ ਨੰਬਰੀ ਦੇ ਨਾਲ ਕਰਕੇ ਤੇ ਆਪਣਾ ਉਹ ਲੋਨ ਦੀ ਪਰਸੈਂਟੇਜ ਕਢਾ ਕੇ ਉਹਨਾਂ ਨੂੰ ਫਿਰੌਤੀ 'ਚ ਪੈਸੇ ਦੇਣ। ਜਿਵੇਂ ਕਿ ਅੱਜ National Lok Adalat ਸਾਰੇ ਇੰਡੀਆ 'ਚ ਦਾ ਗਠਨ ਕੀਤਾ ਗਿਆ ਤੇ ਇਸੇ ਤਰ੍ਹਾਂ ਪੰਜਾਬ ਹਰਿਆਣਾ ਹਾਈ ਕੋਰਟ ਦੀ ਦਿਸ਼ਾ ਨਿਰਦੇਸ਼ ਅਨੁਸਾਰ ਤੇ District and Session Judge, Chairman cum Legal Service Authority Shri NS Gill ਦੀ ਰਹਿਨੁਮਾਈ ਹੇਠ ਅਸੀਂ ਅੱਜ ਲੋਕ ਅਦਾਲਤ ਦਾ ਗਠਨ ਕੀਤਾ ਹੈ, ਜਿਸ ਵਿੱਚ ਅਸੀਂ ਅਪਰੋਕਸੀਮੇਟਲੀ 23 ਬੈਂਚ Jalandhar ਵਿੱਚ, ਦੋ ਬੈਂਚ ਨਕੋਦਰ ਸਬ ਡਿਵੀਜ਼ਨ ਤੇ ਦੋ ਬੈਂਚ ਫਿਲੌਰ ਸਬ ਡਿਵੀਜ਼ਨ ਵਿੱਚ ਲਗਾਏ।
ਟੋਟਲ ਕਿੰਨੇ ਕੇਸ ਦਾ ਹੱਲ ਦਾ ਇਸ
ਅਸੀਂ ਅਪਰੋਕਸੀਮੇਟਲੀ 70,000 ਕੇਸ ਟੇਕ ਅਪ ਕੀਤੇ ਆ ਤੇ ਸਾਨੂੰ ਉਮੀਦ ਆ 50,000 ਦੇ ਕਰੀਬ ਕੇਸਾਂ ਦਾ ਅਸੀਂ ਨਿਪਟਾਰਾ ਕਰ ਦਾਂਗੇ।
ਸਭ ਤੋਂ ਜ਼ਿਆਦਾ ਕਿਹੜੇ ਕੇਸ ਤੁਹਾਡੇ ਕੋਲ ਸਾਹਮਣੇ ਆਏ?
ਸਭ ਤੋਂ ਜ਼ਿਆਦਾ ਐਜ਼ it is ਤੇ ਕੋਈ ਫਿਗਰ ਮੇਰੇ ਕੋਲ ਹਜੇ ਨਹੀਂ ਆਈ, ਲੇਕਿਨ ਇਹਦੇ ਵਿੱਚ ਵੱਖਰੇ ਵੱਖਰੇ ਕਿਸਮ ਦੇ, ਜਿੰਜ criminal cases, compoundable cases, recovery suit ਦੇ ਕੇਸਿਸ, ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਕੇਸਿਸ, ਰੈਵਨਿਊ ਕੇਸਿਸ, ਟ੍ਰੈਫਿਕ ਦੇ ਚਲਾਨ ਦੇ ਕੇਸਿਸ ਤੇ ਹੋਰ ਵੀ ਜਿਹੜੇ ਦੀਵਾਨੀ ਜਿਹੜੇ ਕੇਸਿਸ ਨੇ। ਸਭ ਨਾਲੋਂ ਇੰਪੋਰਟੈਂਟ ਕੇਸਿਸ ਨੇ ਮੈਟਰੀਮੋਨੀਅਲ ਕੇਸਿਸ, ਉਹ ਡੋਮੈਸਟਿਕ ਵਾਇਲੈਂਸ ਦੇ ਕੇਸਿਸ, ਉਹ ਸਾਰੇ ਅਸੀਂ ਅੱਜ ਟੇਕ ਅਪ ਕੀਤੇ ਨੇ।
ਸਰ, ਅਕਸਰ ਤੁਸੀਂ ਵੀ ਰਾਉਂਡ ਲਗਾ ਕੇ ਆਏ ਹੋ, ਕੇਸ ਕਿਹੜੇ ਮੀਆਂ ਬੀਬੀ ਦੇ ਸਭ ਤੋਂ ਜ਼ਿਆਦਾ, ਇਸ ਦੇ ਉੱਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿੱਦਾਂ ਬੱਚਿਆਂ ਦੇ ਮੇਨ ਪਾਸਪੋਰਟ ਜਿਹੜਾ ਬੱਚੇ?
ਤਾਂ ਮੇਨ ਬੱਚੇ ਦਾ ਪੈਂਦਾ ਮਾਮਲਾ।
ਦੇਖੋ, ਇਹ ਤੇ ਸਭ ਨਾਲੋਂ ਪਹਿਲਾਂ ਮੈਰਿਜ ਇੰਸਟੀਟਿਊਸ਼ਨ ਦਾ ਪਰਪਸ ਹੀ ਇਹੀ ਆ, to co-existence of two soul, ਦੋ ਬੰਦਿਆਂ ਦਾ ਆਪਸ ਵਿੱਚ ਮਿਲ ਕੇ ਰਹਿਣਾ। ਤੇ ਜੇ ਕਿਸੇ ਦੇ ਘਰ 'ਚ ਕੋਈ ਝਗੜਾ ਕਰੇ ਤੇ ਉਹ ਅਦਾਲਤ 'ਚ ਆਉਂਦਾ ਨਾ, ਤੇ ਉਹਨੂੰ ਅਸੀਂ ਕੋਸ਼ਿਸ਼ ਕਰੀਦੀ ਹੈ ਮੈਡੀਏਸ਼ਨ ਦੇ ਰਾਹੀਂ ਜਾਂ ਜੱਜ ਸਾਹਿਬਾਨ ਟਾਈਮ ਟੂ ਟਾਈਮ ਆਪਣੀ ਪ੍ਰੀ ਲੋਕ ਅਦਾਲਤ ਜਾਂ ਲੋਕ ਅਦਾਲਤ ਵਿੱਚ ਉਹਨਾਂ ਨੂੰ ਸਮਝਾਉਂਦੇ ਨੇ ਵੀ ਭਾਈ, ਜਿਹੜਾ ਸਭ ਨਾਲੋਂ ਇੰਪੋਰਟੈਂਟ ਆਸਪੈਕਟ ਆ, ਉਹ ਤੁਹਾਡੀ ਲਾਈਫ ਦਾ ਇੰਪੋਰਟੈਂਟ ਟਾਈਮ ਤੇ ਤੁਹਾਡੇ ਬੱਚਿਆਂ ਦੀ ਜਿਹੜਾ ਟਾਈਮ ਆ, ਉਹ ਬਹੁਤ ਇੰਪੋਰਟੈਂਟ ਆ। ਤੇ ਉਹਨਾਂ ਨੂੰ ਇਹ ਦੱਸਿਆ ਜਾਂਦਾ ਵੀ ਕੇਸ ਕਰਨਾ ਤੇ ਬਹੁਤ ਸੌਖਾ, ਲੇਕਿਨ ਉਹਦਾ ਹੱਲ ਕੀ ਹੋਣਾ, ਮੈਟਰੀਮੋਨੀਅਲ ਕੇਸਿਸ 'ਚ ਅਦਾਲਤਾਂ ਕੋਲ ਵੀ ਕੋਈ ਹੱਲ ਨਹੀਂ ਆ, ਅੰਟਿਲ ਅਨਲੈਸ ਜੇ ਉਹ ਮੀਆਂ ਬੀਬੀ ਜਾਂ ਉਹਨਾਂ ਨੂੰ ਆਪਣੇ ਆਪ ਨੂੰ ਸੁਧਾਰ ਕੇ ਜਾਂ ਨਵੀਂ ਜ਼ਿੰਦਗੀ ਜੀਣ ਦਾ ਕੁਛ ਰਾਹ ਨਹੀਂ ਕੱਢਦੇ।
ਸਰ, ਅਕਸਰ ਦੇਖਿਆ ਜਾਂਦਾ ਸਭ ਤੋਂ ਜ਼ਿਆਦਾ ਫਰਾਡ ਦੇ ਕੇਸ ਆ ਰਹੇ ਨੇ, ਤਾਂ ਬੈਂਕ ਦੇ ਕੋਈ ਏਜੰਟ ਜਿਹੜੇ ਬਣ ਕੇ ਬੈਂਕ ਲੋਕਾਂ ਦੇ ਨਾਲ ਧੋਖਾ ਕਰ ਲੈਂਦੇ, ਇਸ ਦੇ ਉੱਤੇ ਕਿੰਨੇ ਕੇਸ ਤੁਹਾਡੇ ਸਾਹਮਣੇ?
ਨਹੀਂ, ਐਸੇ ਤਰ੍ਹਾਂ ਦੇ ਕੋਈ ਨਹੀਂ ਹੈਗੇ, ਉਹਦੇ 'ਚ ਕੋਈ ਨੰਬਰ ਨਹੀਂ ਹੁੰਦੇ, ਲੇਕਿਨ ਬੈਂਕਾਂ ਦੇ ਕੇਸਿਸ ਸਾਡੇ ਕੋਲ ਰਿਕਵਰੀ ਕੇਸਿਸ ਨੇ, ਫਰਾਡ ਦੇ ਕੇਸਿਸ ਨੇ, ਉਹ ਜਿਉਂ-ਜਿਉਂ ਪਤਾ ਲੱਗੀ ਜਾਂਦਾ ਜਾਂ ਜੇ ਪਾਰਟੀਜ਼ ਆਪਸ 'ਚ ਮਿਊਚੁਅਲ ਕੰਸੈਂਟ ਦੇ ਨਾਲ ਰਾਜ਼ੀਨਾਮਾ ਕਰਨ ਨੂੰ ਤਿਆਰ ਹੁੰਦੇ ਆ, ਬੈਂਕ ਮੈਨੇਜਰ ਆਉਂਦੇ ਨੇ, ਜੀਐਮ ਸਾਹਿਬ ਆਉਂਦੇ ਨੇ, ਉਹਨਾਂ ਨੂੰ ਰਿਕੁਐਸਟ ਕਰੀਦੀ ਹੈ ਕੋਰਟ ਵੱਲੋਂ ਵੀ, ਵੀ ਵੱਧ ਤੋਂ ਵੱਧ ਇੰਟਰਸਟ ਵੇਵ ਕਰਕੇ ਤੇ ਲੋਕਾਂ ਨੂੰ ਮੈਕਸੀਮਮ ਫਾਇਦਾ ਦੇ ਕੇ, ਕਿਉਂਕਿ ਬਹੁਤੇ ਤੇ ਗਰੀਬ ਆਉਂਦੇ ਨੇ ਜਿਨ੍ਹਾਂ ਨੇ ਪਰਸਨਲ ਲੋਨ ਜਾਂ ਬਿਜ਼ਨਸ ਲੋਨ ਲਏ ਨੇ, ਤੇ ਬੈਂਕ ਨੂੰ ਵੀ ਕੋਸ਼ਿਸ਼ ਕਰੀਦੀ ਆ ਮੋਲਡ ਕਰਕੇ ਉਹਨਾਂ ਨੂੰ ਕਹੀਦਾ ਰੇਟ ਆਫ ਇੰਟਰਸਟ ਜੇ ਪ੍ਰਿੰਸੀਪਲ ਚੋਂ ਵੀ ਜੇ ਕੁਝ ਘਟਾ ਸਕਦੇ ਹੋ ਤੇ ਉਹ ਘਟਾ ਕੇ ਤੇ ਉਹਦਾ ਸਮਾਧਾਨ ਕੀਤਾ ਜਾਂਦਾ।
ਅਕਸਰ ਦੇਖਿਆ ਜਾਂਦਾ ਏਜੰਟ ਜਿਹੜੇ ਲੋਨ ਕਰਵਾਉਂਦੇ ਨੇ, ਏਜੰਟ ਆਪਣੀ ਕਮਿਸ਼ਨ ਲੈ ਲੈਂਦੇ ਨੇ, ਉਸ ਤੋਂ ਬਾਅਦ ਜਿਹੜਾ ਕਿ ਬੈਂਕ ਦੇ ਵਿੱਚ ਕੇਸ ਹੁੰਦਾ, ਉਹ ਕੋਰਟ ਕੇਸ ਹੁੰਦਾ, ਉਹਨਾਂ ਨੂੰ ਉਹ ਕਿੱਦਾਂ ਹੱਲ ਕਰਦੇ ਨੇ?
ਦੇਖੋ, ਕੋਰਟ 'ਚ ਏਜੰਟ ਦਾ ਤੇ ਕੋਈ ਐਜ਼ it is picture 'ਚ ਨਹੀਂ ਹੁੰਦਾ। ਬੰਦਾ ਤੇ ਉਹੀ ਆ ਨਾ ਜਿਹੜਾ ਆਪਣਾ ਲੋਨ ਲੈ ਲੈਂਦਾ, ਉਹ ਹੀ ਲਾਇਬਲ ਆ। ਤੇ ਇਸ ਕਰਕੇ ਲੋਕਾਂ ਨੂੰ ਵੀ ਚਾਹੀਦਾ ਵਾ ਵੀ ਸਿੱਧਾ ਬੈਂਕ ਦੇ ਨਾਲ ਡੀਲ ਕਰਨ, ਬਜਾਏ ਕਿ ਉਹ ਕਿਸੇ ਏਜੰਟ ਦੇ ਨਾਲ ਜਾਂ ਦੋ ਨੰਬਰੀ ਦੇ ਨਾਲ ਕਰਕੇ ਤੇ ਆਪਣਾ ਉਹ ਲੋਨ ਦੀ ਪਰਸੈਂਟੇਜ ਕਢਾ ਕੇ ਉਹਨਾਂ ਨੂੰ ਫਿਰੌਤੀ 'ਚ ਪੈਸੇ ਦੇਣ।